ਤੁਸੀਂ ਦੇਖ ਜੇ ਲੈ ਤਸਵੀਰਾਂ ਦੇਗ ਤੇਗ ਫਤਿਹ, ਪੰਥ ਕੀ ਜੀਤ, ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਪੰਜਵਾਂ ਨਿਸ਼ਾਨ, ਮਿਸਲ ਕੌਮ ਸੁਲਤਾਨ, ਤੇਰਾਂ ਸੌ ਘੋੜਸਵਾਰ ਜਥੇਦਾਰ ਬਾਬਾ ਵੀਰ ਸਿੰਘ ਜੀ ਰੰਗਰੇਟਾ, ਕੱਲ੍ਹ ਦਾ ਵੀਰ ਚੱਕਰਵਰਤੀ ਨਿਹੰਗ ਸਿੰਘਾਂ, ਪੰਜਾਬ ਭਾਰਤ ਵਿਸ਼ਵ ਰਜਿਸਟਰਡ ਕੌਮ ਸੁਲਤਾਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਵੀਰ ਸਿੰਘ ਜੀ ਦੀ ਰੰਗਰੇਟਾ ਜੀ ਦਾ ਦੋ ਸੌ ਇਕਾਹਠਵਾਂ ਸ਼ਹੀਦੀ ਦਿਹਾੜਾ ਅਤੇ ਸੱਚਖੰਡ ਵਾਸੀ ਸਾਹਿਬ ਜਥੇਦਾਰ ਬਾਬਾ ਬਲਕਾਰ ਸਿੰਘ ਜੀ ਦਾ ਬਾਰ੍ਹਵੀਂ ਸਾਲਾਨਾ ਯਾਦ ਨੂੰ ਸਮਰਪਿਤ ਸ਼ਹੀਦੀ ਸਮਾਗਮ ਜੋ ਮਿਤੀ ਸੱਤ ਫਰਵਰੀ ਪੱਚੀ ਮਾਘ ਦਿਨ ਸ਼ਨੀਵਾਰ ਨੂੰ ਮਨਾਇਆ ਜਾ ਰਿਹਾ ਹੈ। ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਵੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ, ਛਾਉਣੀ ਨਿਹੰਗ ਸਿੰਘਾਂ, ਪਿੰਡ ਚਾਟੀਵਿੰਡ, ਲੇਹ ਮਾਘਾ ਸਰਾਏ ਮਹਿਤਾ ਰੋਡ ਅੰਮ੍ਰਿਤਸਰ ਵਿਖੇ ਮਨਾਇਆ ਜਾ, ਜਿਹਦੀ ਲੈ ਤਸਵੀਰ ਅਸੀਂ ਦਿਖਾ ਰਹੇ ਹਾਂ। ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਔਰ ਸ਼ਹੀਦੀ ਸਮਾਗਮ ਜਿਹਦੀ ਲੈ ਤਸਵੀਰ ਅਸੀਂ ਦਿਖਾ ਰਹੇ ਹਾਂ। ਆਓ ਅੰਦਰ ਲੈ ਕੇ ਚੱਲਦੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ੋਭਿਤ ਨੇ, ਬਿਰਾਜਮਾਨ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮੇਜਰ ਸਿੰਘ ਅਕਾਲੀ, ਪਿੰਡ ਮੱਤੇਵਾਲ, ਦਸ਼ਮੇਸ਼ ਤਰਨਾ ਦਲ ਦੀਆਂ ਫੌਜਾਂ ਦਾ ਸੇਵਾਦਾਰ। ਅੱਜ ਦਾ ਸ਼ੁਭ ਦਿਹਾੜਾ ਜਿਹੜਾ ਵਾ, ਇਹ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਦਾ ਸ਼ਹੀਦੀ ਸਮਾਗਮ ਮਨਾਇਆ ਜਾ ਰਿਹਾ, ਕਿਉਂਕਿ ਦੋ ਸੌ ਇਕਾਹਠਵਾਂ ਸ਼ਹੀਦੀ ਸਮਾਗਮ ਮਨਾਇਆ ਜਾ ਰਿਹਾ ਵਾ। ਇਹ ਜੋ ਵੀ ਸਿਹਰਾ ਜਾਂਦਾ ਉਹ ਬਾਬਾ ਮੇਜਰ ਸਿੰਘ ਸੋਢੀ ਦੇ ਸਿਰ ਨੂੰ ਜਾਂਦਾ ਵਾ, ਕਿਉਂਕਿ ਇਹਨਾਂ ਦੀ ਬਦੌਲਤ ਅੱਜ ਜਿਹੜੀ ਸਿੱਖ ਕੌਮ ਆ ਸਿਖਰਾਂ ਤੇ ਜਾ ਰਹੀ ਆ। ਨਹੀਂ ਤੇ ਰੰਗਰੇਟਾ ਕੌਮ ਨੂੰ ਕੋਈ ਪੁੱਛਦਾ ਨਹੀਂ, ਇਹਨਾਂ ਦੇ ਵੱਡ ਵਡੇਰਿਆਂ ਦਾ ਕੋਈ ਨਾਂ ਨਹੀਂ ਲੈਂਦਾ ਢ- ਢੰਗ ਤਰੀਕੇ ਦੇ ਨਾਲ। ਕਿਉਂਕਿ ਜਦੋਂ ਬਾਬਾ ਜੀਵਨ ਸਿੰਘ ਸੀਸ ਲਿਆਏ ਦਿੱਲੀਓਂ ਜਾ ਕੇ, ਤੇ ਕੁਝ ਜਿਹੜੇ ਇੱਥੋਂ ਦੇ ਗੁਰਦੁਆਰਿਆਂ ਦੇ ਹੁੰਦੇ ਸੀਗੇ ਪ੍ਰਧਾਨ ਜਾਂ ਸੈਕਟਰੀ, ਇਹਨਾਂ ਨੇ ਜਦੋਂ ਸਟੇਜ ਤੇ ਬੋਲਣਾ ਨਾ, ਆਖਣਾ ਇੱਕ ਮਾਝੇ ਦਾ ਸਿੱਖ ਹੀਗਾ ਜਿਹਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲਿਆਂਦਾ ਸੀਗਾ, ਕਿਉਂਕਿ ਨਾਂ ਲੈਣ ਤੋਂ ਵੀ ਸੰਕੋਚ ਕਰਦੇ ਸੀਗੇ, ਕਿਉਂਕਿ ਜਿਹਨੇ ਸਿੱਖ ਨੇ ਸੀਸ ਲਿਆਂਦਾ ਉਹਦਾ ਕੋਈ ਨਾਂ ਵੀ ਹੋ ਸਕਦਾ। ਇਹਨਾਂ ਨਾਂ ਨਹੀਂ ਕਦੀ ਲਿਆ। ਤੇ ਅੱਜ ਬੱਚੇ ਬੱਚੇ ਦੀ ਜ਼ੁਬਾਨ ਤੇ ਬਾਬਾ ਜੀਵਨ ਸਿੰਘ ਦਾ ਨਾਂ ਵੀ ਕਿ ਬਾਬਾ ਜੀਵਨ ਸਿੰਘ ਨੇ ਦਿੱਲੀਓਂ ਸੀਸ ਗੁਰੂ ਤੇਗ ਬਹਾਦਰ ਸਾਹਿਬ ਦਾ ਲਿਆਂਦਾ ਵਾ। ਕਾਹਦਾ ਕਰਕੇ? ਕਿਉਂਕਿ ਬਾਬਾ ਮੇਜਰ ਸਿੰਘ ਨੇ ਜਾਗਰਤੀ ਇੰਨੀ ਕਰ ਦਿੱਤੀ ਆ ਕਿ ਜਿਹੜੀ ਪੰਥ ਦੇ ਵਿੱਚ ਪੂਰਾ ਸਿਖਰਾਂ ਤੇ ਸਿੱਖੀ ਫੂਕ ਰਹੀ ਰੰਗਰੇਟਿਆਂ ਦੀ, ਖਾਸ ਕਰਕੇ ਰੰਗਰੇਟੇ ਇਹ ਵੇਲੇ। ਤੇ ਇਸੇ ਨਾ ਇਸੇ ਤਰ੍ਹਾਂ ਹੀ ਬਾਬਾ ਜੀ ਨੇ ਜਦੋਂ ਇੱਥੇ ਆਣ ਕੇ ਪੜਾਅ ਤੇ ਬੈਠੇ ਸੀ, ਇੱਥੇ ਕੋਈ ਰੰਗ ਰੌਣਕ ਨਹੀਂ, ਇੱਥੇ ਗੋਡੇ ਗੋਡੇ ਘਾਹ ਸੀਗਾ, ਤੇ ਅੱਜ ਉੱਥੇ ਮੇਲੇ ਮਹਾਂਪੁਰਸ਼ਾਂ ਨੇ ਲਵਾ ਦਿੱਤੇ ਆ। ਇਕਾਹਠਵੀਂ ਸਾਲਾਨਾ ਜੋੜ ਮੇਲਾ ਚੱਲ ਰਿਹਾ, ਮਿਸਲ ਬਾਬਾ ਵੀਰ ਸਿੰਘ ਧੀਰ ਸਿੰਘ, ਪੰਜਵਾਂ ਨਿਸ਼ਾਨ ਚੱਕਰਵਰਤੀ।
ਬਾਬਾ ਜੀਵਨ ਸਿੰਘ ਜੀ ਦਾ ਮਨ ਨੂੰ ਭਾਵੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜੀ ਜਗਾਰਾ ਜਾਵੇ, ਨਿਹਾਲ ਹੋ ਜਾਵੇ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਭਾਵੇ।
ਗੁਰਮਤਿ ਸਮਾਗਮ ਵਿੱਚ ਪਹੁੰਚ ਰਹੀਆਂ ਸਮੂਹ ਸੰਗਤਾਂ ਨੂੰ ਜੀ ਆਇਆਂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤਾਬਿਆ ਹਜ਼ੂਰੀ ਦੇ ਵਿੱਚ ਸ਼ਹੀਦੀ ਸਮਾਗਮ ਮਨਾਇਆ ਜਾ ਰਿਹਾ ਹੈ। ਗੁਰੂ ਸਾਹਿਬ ਦੀ ਲਾਡਲੀ ਫੌਜਾਂ ਸ਼ਹੀਦੀ ਸਮਾਗਮ ਦਿਹਾੜਾ ਮਨਾਇਆ ਜਾ ਰਿਹਾ ਹੈ।
ਬਾਬਾ ਜੀ ਧੱਕੇ ਨਾਲ ਯਾਰ,
ਉਹਨਾਂ ਨੂੰ ਵੀ ਬੇਨਤੀ ਆ ਭਾਈ, ਤੁਸੀਂ ਵੀ ਆਇਆ ਕਰੋ ਆਪਣਾ ਸਤਿਕਾਰ ਦੇ ਨਾਲ, ਇੱਥੇ ਤੁਹਾਡਾ ਵੀ ਮਾਣ ਤਾਣ ਹੋਵੇਗਾ।
ਕਰਿਓ ਕਰਿਓ
ਤੇ ਜੇ ਤੁਸੀਂ ਇਦਾਂ
ਪਿੱਛੇ ਕਰੋ ਜੀ,
ਪਿੱਛੇ ਕੁਝ ਨਹੀਂ ਉਹਨਾਂ ਅਟੈਚਮੈਂਟ ਨਹੀਂ ਉਹਨਾਂ ਵੱਖਰਾ ਵਾ।
ਕਿਉਂਕਿ ਜਿੰਨੇ ਵੀ ਦਿਹਾੜੇ ਆ, ਦਿਹਾੜੇ ਸੰਗਤਾਂ ਨਾਲ ਮਨਾਏ ਜਾਂਦੇ ਆ, ਪੁਲਿਸ ਨਾਲ ਨਹੀਂ ਮਨਾਏ ਜਾਂਦੇ ਜੀ, ਜਿਹੜੇ ਸ਼ਿਕਾਇਤਾਂ ਕੀਤਿਆਂ ਨਹੀਂ ਮਨਾਏ ਜਾਂਦੇ। ਇਸ ਕਰਕੇ ਜਿਹੜੇ ਗੁਰੂ ਕੀ ਸੰਗਤ ਆ, ਸੰਗਤ ਤੇ ਗੁਰੂ ਸਾਹਿਬ ਵੱਡੇ ਨੇ, ਬਾਕੀ ਚੀਜ਼ਾਂ ਬਾਅਦ ਚ ਆ। ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ ਖੁੱਲ ਗਏ। ਉਹ ਬਾਬਾ ਜੀ ਮਹਾਰਾਜ ਤੁਹਾਡੇ ਨਾਲ ਨਾਲ ਚੱਲਣਾ।
ਬਾਬਾ ਜੀ ਧੱਕੇ ਨਾਲ ਯਾਰ,
ਬਾਬਾ ਧੀਰ ਸਿੰਘ, ਬਾਬਾ ਬਲਕਾਰ ਸਿੰਘ ਵਰਗੀਆਂ। ਸਭ ਤੋਂ ਵੱਡੀ ਗੱਲ ਜਿਹੜੀ ਹੁਣ ਮੈਂ ਧਾਰਨਾ ਚੁੱਕਣ ਲੱਗਾ, ਗੁਰੂ ਗੋਬਿੰਦ ਸਿੰਘ ਨੇ ਵੀ ਧੰਨ ਕਿਹਾ। ਕਹਿ ਦਿਓ ਗੱਜ ਕੇ ਸਤਿਨਾਮ ਸ੍ਰੀ ਵਾਹਿਗੁਰੂ।
ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢੀ, ਜੋ ਕਿ ਮਹਾਂਪੁਰਸ਼ਾਂ ਦੇ ਪੜਾਵਾਂ ਦੇ ਉੱਤੇ ਹੈੱਡਕੁਆਟਰ ਗੁਰਦੁਆਰਾ ਨਿਸ਼ਾਨੇ ਖਾਲਸਾ ਵਿਖੇ, ਜੋ ਕਿ ਸ਼ਹੀਦ ਬਾਬਾ ਵੀਰ ਸਿੰਘ, ਸ਼ਹੀਦ ਬਾਬਾ ਧੀਰ ਸਿੰਘ ਜੀ, ਜੋ ਕਿ ਮਹਾਂਪੁਰਸ਼ਾਂ ਦੇ ਵੱਡੇ ਪੱਧਰ ਤੇ ਜੋ ਸਮਾਗਮ ਮਨਾਏ ਜਾ ਰਹੇ, ਉੱਥੇ ਹੀ ਸੱਚਖੰਡ ਵਾਸੀ ਜਥੇਦਾਰ ਬਾਬਾ ਬਲਕਾਰ ਸਿੰਘ ਜੀ ਸੋਢੀ ਮਹਾਂਪੁਰਸ਼, ਉਹਨਾਂ ਦੀ ਸਨਾਲਾ ਬਰਸੀ ਮਨਾਈ ਜਾ ਰਹੀ ਹੈ, ਜੋ ਕਿ
ਅਟੁੱਟ ਲੰਗਰ ਪ੍ਰਸ਼ਾਦ ਤਿਆਰ ਹੋ ਰਿਹਾ।
ਜੈਕਾਰੇ ਜਾਵੇ ਸੋ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਜਟਿਆਂ ਬਾਜਾਂ ਵਾਲੇ ਸਤਿਗੁਰੂ, ਰੱਖ ਲਿਓ ਬਿਰਦ ਬਣੇ ਦੀ ਲਾਜ। ਸ਼ਹੀਦਾਂ ਸਿੰਘਾਂ ਚਿੱਤੋ ਗੁਪਤੋ, ਆਪ ਜੀ ਨੂੰ ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ, ਖਾਲਸੇ ਦੇ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਪੁਸ਼ਪਾਂ ਮੈਡੀਸਨ ਕੈਂਪ।
ਜੋੜ ਮੇਲਾ, ਜੋੜ ਮੇਲਾ ਦੋ ਸੌ ਇਕਾਹਠਵਾਂ ਸ਼ਹੀਦੀ ਦਿਹਾੜਾ, ਸ਼ਹੀਦੀ ਦਿਹਾੜਾ ਸਮਾਗਮ ਜਿਹੜਾ ਗੁਰਦੁਆਰਾ ਨਿਸ਼ਾਨੇ ਖਾਲਸਾ, ਨਿਸ਼ਾਨੇ ਖਾਲਸਾ ਬਾਬਾ ਵੀਰ ਸਿੰਘ, ਬਾਬਾ ਵੀਰ ਸਿੰਘ ਸਮਾਗਮ ਜਿਹੜਾ ਤਰਨਾ ਦਲ ਦੇ ਗੁਰਦੁਆਰਾ ਨਿਸ਼ਾਨੇ ਖਾਲਸਾ ਜੋੜ ਮੇਲਾ ਮਨਾਇਆ ਜਾ ਰਿਹਾ ਮਨਾਇਆ ਜਾ ਰਿਹਾ ਹੈ। ਵਿੱਚ ਸਾਰੀਆਂ ਆਈਆਂ ਸਾਰੀਆਂ ਆਈਆਂ ਸੰਗਤਾਂ ਦਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਈਆਂ ਸੰਗਤਾਂ ਦਾ ਬੜੇ ਪਿਆਰ ਬੜੇ ਪਿਆਰ ਦੇ ਨਾਲ ਬਹੁਤ ਧੰਨਵਾਦ ਕਰਦੇ ਹਾਂ। ਸਾਰੀ ਸੰਗਤ ਇਸੇ ਬੜੇ ਪਿਆਰ ਦੇ ਨਾਲ ਸ਼ਰਧਾ ਦੇ ਨਾਲ ਜਿਹੜਾ ਜੋੜ ਮੇਲਾ ਮਨਾ ਰਹੀ ਆ ਕਰ ਰਹੇ ਨੇ, ਇਸੇ ਸੇਵਾ ਚੱਲ ਰਹੀ ਆ ਚੱਲ ਰਹੀ ਆ। ਫੌਜਾਂ ਨੂੰ ਮੈਸੇਜ ਨੂੰ ਮੈਸੇਜ ਹੈ ਅੰਮ੍ਰਿਤ ਪਾਨ ਦਾ ਕਰਨਾ ਚਾਹੁੰਦਾ ਹੈ, ਚਾਹੁੰਦਾ ਹੈ ਕਰੇ। ਫੌਜਾਂ ਨੂੰ ਮੈਸੇਜ ਆ ਕਿ ਜੇ ਕੋਈ ਅੰਮ੍ਰਿਤਪਾਨ ਦਾ ਕਰਨਾ ਚਾਹੁੰਦਾ ਹੈ, ਅੰਮ੍ਰਿਤਪਾਨ ਕਰੇ।